ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਜਿਹੜੀ ਪੁਸਤਕ ਮੇਰੇ ਹੱਥ 'ਚ ਹੈ, ਇਹ ਸਰਦਾਰ ਕਰਤਾਰ ਸਿੰਘ, ਗਿਆਨੀ ਕਰਤਾਰ ਸਿੰਘ ਕਲਾਸ ਵਾਲੀਏ ਦੀ ਲਿਖੀ ਹੈ ਅਤੇ ਛਾਪੀ ਹੈ ਇਹ ਲੱਦਾ ਸਿੰਘ ਐਂਡ ਸੰਜ, ਲਾਹੌਰ ਤੋਂ ਛਪੀ ਹੈ। ਇਹ ਘੱਟ ਤੋਂ ਘੱਟ ਇੱਕ ਸੌ ਦਸ ਸਾਲ ਪੁਰਾਣੀ ਹੈ। ਕਿਉਂ ਇਹ ਤੋਂ ਅੰਦਾਜ਼ਾ ਲੱਗਦਾ ਵੀ ਇੱਕ ਸੌ ਬਾਰਾਂ ਸਾਲ ਪਹਿਲਾਂ ਮਤਲਬ ਇਹ ਉਹਨੇ ਪੂਰੀ ਕੀਤੀ। ਆਪਾਂ ਅੰਦਾਜ਼ਾ ਲਾ ਸਕਦੇ ਹਾਂ ਵੀ ਦੋ ਸਾਲ ਜੇ ਛਪਣ ਛਪਾਉਣ ਦੇ ਪ੍ਰਬੰਧ 'ਚ ਲੱਗੇ ਹੋਣਗੇ ਜਾਂ ਇਹ ਤੋਂ ਘੱਟ ਵੱਧ, ਤਾਂ ਘੱਟ ਤੋਂ ਘੱਟ ਇੱਕ ਸੌ ਦਸ ਸਾਲ ਪੁਰਾਣੀ ਹੈ। ਇਹਦੇ ਮੁੱਖ ਪੰਨੇ 'ਤੇ ਜਿਹੜੀ ਆ ਫੋਟੋ ਹੈ, ਇਹ ਦਰਬਾਰ ਖਾਲਸਾ ਲਿਖਿਆ ਇਹਦੇ 'ਤੇ, ਅਤੇ ਇਹ ਸ਼ਾਇਦ ਉਹ ਤੋਂ ਪਹਿਲਾਂ ਦੀ ਹੋਵੇ ਪੁਰਾਣੀ, ਕਿ ਕੋਈ ਕੰਧ ਚਿੱਤਰ ਹੋਵੇ ਜਾਂ ਕਿਸੇ ਨੇ ਫੋਟੋ ਬਣਾਈ ਹੋਵੇ ਮੁਸੱਵਰ ਨੇ ਅਤੇ ਤਸਵੀਰ, ਅਤੇ ਜਾਂ ਉਹਨਾਂ ਨੇ ਆਪ ਬਣਵਾ ਕੇ, ਮਤਲਬ ਵੀ ਛਾਪੇਖਾਨੇ ਵਾਲਿਆਂ ਨੇ ਆਪ ਦਾ ਹੀ ਕੋਈ ਪ੍ਰਬੰਧ ਕਰਿਆ ਹੋਵੇ, ਆਪਾਂ ਕਹਿ ਨਹੀਂ ਸਕਦੇ। ਅਤੇ ਇਹਦੇ ਵਿੱਚ ਦਰਬਾਰ ਲੱਗਿਆ ਮਹਾਰਾਜਾ ਰਣਜੀਤ ਸਿੰਘ ਦਾ, ਸ਼ੇਰੇ ਪੰਜਾਬ ਜਿਹਨੂੰ ਆਪਾਂ ਕਹਿੰਦੇ ਆ। ਆਹ ਮਹਾਰਾਜਾ ਰਣਜੀਤ ਸਿੰਘ ਕੁਰਸੀ 'ਤੇ ਬੈਠਾ, ਆਹ ਬੈਠਾ ਜਿਹੜਾ, ਆਹ ਬਾਬਾ ਫੂਲਾ ਸਿੰਘ ਜੀ ਹੈ। ਇਹ ਤੋਂ ਅੰਦਾਜ਼ਾ ਲੱਗਦਾ ਵੀ ਇਹਨਾਂ ਦੇ ਦਮਾਲਾ ਸਜਿਆ। ਹੋਰ ਆਪਾਂ ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ, ਕਿਉਂਕਿ ਹੋਰ ਕੋਈ ਦਮਾਲੇ ਵਾਲਾ ਹੈ ਨਹੀਂ ਸੀ। ਉਹ ਇਹੀ ਨਿਹੰਗ ਸਿੰਘਾਂ ਦੀ ਮਿਸਲ ਦਾ, ਨਿਹੰਗਾਂ ਦੀ ਦਾ ਜਥੇਦਾਰ ਇਹੀ ਸੀਗਾ, ਆਪਣਾ ਸਾਰਾ ਅਕਾਲ ਤਖਤ ਦਾ ਜਥੇਦਾਰ ਵੀ ਇਹ ਸੀ। ਅਤੇ ਆਹਾ ਬੈਠਾ ਜਿਹੜਾ, ਇਹ ਰਣਜੀਤ ਸਿੰਘ ਦਾ ਵੱਡਾ ਪੁੱਤਰ ਹੈ, ਇਹਦਾ ਨਾਂ ਖੜਗ ਸਿੰਘ ਸੀ। ਇਹ ਡੋਗਰਿਆਂ ਦੀ ਸਾਜ਼ਿਸ਼ ਦਾ ਅਤੇ ਘਰੇਲੂ ਫੁੱਟ ਦਾ, ਜਿਵੇਂ ਆਪਾਂ ਆਖਦੇ ਹੁੰਦੇ, ਸ਼ਿਕਾਰ ਹੋ ਗਿਆ। ਅਤੇ ਆਹ ਹੈ ਸਰਦਾਰ ਹਰੀ ਸਿੰਘ ਨਲੂਆ। ਇਹਦੇ ਬਾਰੇ ਆਪਾਂ ਹੀ ਅੰਦਾਜ਼ਾ ਲਾ ਸਕਦੇ ਹਾਂ ਵੀ ਇਹਦੇ ਬਾਰੇ ਅਸੀਂ ਜ਼ਿਆਦਾਤਰ ਇਹੀ ਲਿਖਿਆ ਸਰਦਾਰ ਬਾਰੇ ਵੀ ਇਹਦਾ ਦਾੜਾ ਚਿੱਟਾ ਹੋ ਗਿਆ ਸੀ ਪਰ ਮੁੱਛਾਂ ਕਾਲੀਆਂ ਪਈਆਂ ਸੀ। ਮੁਸ਼ਾਇਰੇ ਇਹਦੇ ਬਹੁਤ ਮਸ਼ਹੂਰ ਸੀ ਅਤੇ ਮੁਸ਼ਾਇਰੇ ਇਹਦੇ ਕਾਲੇ ਪਏ ਸੀ। ਅਤੇ ਆਹ ਇਹ ਵੀ ਮਹਾਰਾਜਾ ਸ਼ੇਰ ਸਿੰਘ ਦਾ ਆਪਣਾ, ਹਾਂ ਮਹਾਰਾਜਾ ਸ਼ੇਰ ਸਿੰਘ ਨਹੀਂ, ਮਹਾਰਾਜਾ ਰਣਜੀਤ ਸਿੰਘ ਦਾ ਸਾਹਿਬਜ਼ਾਦਾ ਹੋਊਗਾ, ਆਪਾਂ ਨਹੀਂ ਕਹਿ ਸਕਦੇ ਵੀ ਕਿਹੜਾ। ਇਹਦੇ ਬਾਰੇ ਕੋਈ ਵਿਸ਼ੇਸ਼ਤਾ ਨਹੀਂ ਇਤਿਹਾਸ 'ਚ ਦੱਸੀ। ਅਤੇ ਆਹ ਵੀ ਆਹ ਸ਼ੇਰ ਸਿੰਘ ਹੈ, ਇਹਦੇ ਬਾਰੇ ਵਿਸ਼ੇਸ਼ਤਾ ਇਹ ਦੱਸੀ ਗਈ ਹੈ ਇਤਿਹਾਸ 'ਚ ਵੀ ਸ਼ੇਰ ਸਿੰਘ ਰਾਜਪੂਤ ਰਾਜਿਆਂ 'ਚ ਜਿਹੜਾ ਰਿਵਾਜ ਚੱਲ ਗਿਆ ਸੀ, ਪਹਿਲਾਂ ਤਾਂ ਉਸ ਸਮੇਂ ਚੱਲ ਚੁੱਕਿਆ ਸੀ। ਪਹਿਲਾਂ ਤਾਂ ਰਾਜਪੂਤ ਰਾਜੇ ਵੀ ਖੁੱਲ੍ਹੀਆਂ ਦਾੜ੍ਹੀਆਂ ਸਿੱਧੀਆਂ ਰੱਖਦੇ ਹੁੰਦੇ ਸੀ, ਅਤੇ ਇਹਨਾਂ ਸਮਿਆਂ 'ਚ ਆ ਕੇ ਰਾਜਪੂਤਾਂ 'ਚ ਇਹ ਰਿਵਾਜ ਚੱਲ ਗਿਆ ਸੀ ਵੀ ਇਹ ਦੋਨੇ ਪਾਸੇ ਦਾੜ੍ਹੀ ਚੜ੍ਹਾ ਲੈਂਦੇ ਸੀ ਦਾੜਾ ਅਤੇ ਮੁਸ਼ਾਇਰਿਆਂ ਨੂੰ ਵੱਟ ਦੇ ਕੇ ਰੱਖਦੇ ਸੀ। ਉਸੇ ਤਰ੍ਹਾਂ ਇਹ ਉਹ ਮਹਾਰਾਜਾ ਸ਼ੇਰ ਸਿੰਘ ਬਣ ਗਿਆ ਸੀ ਬਾਅਦ 'ਚ। ਇਹ ਇਹ ਰਾਜੇ ਦਾ ਖੜਗ ਸਿੰਘ ਤੋਂ ਬਾਅਦ ਵਾਲਾ ਸੁਪੁੱਤਰ ਸੀ। ਅਤੇ ਜਿਵੇਂ ਆਪਣੇ ਖਾਟੂ ਸ਼ਿਆਮ ਦੀ ਆਪਾਂ ਫੋਟੋ ਦੇਖਦੇ ਹਾਂ, ਰਾਜਪੂਤ ਰਾਜਸਥਾਨ 'ਚ ਹੈ, ਅਤੇ ਉਸੇ ਤਰੀਕੇ ਨਾਲ ਇਹਦੀ ਦਾੜ੍ਹੀ ਦੋਨੇ ਪਾਸੇ ਚੜ੍ਹਾਈ ਆ, ਮੁਸ਼ਾਇਰਿਆਂ ਨੂੰ ਵੱਟ ਦਿੱਤਾ ਅਤੇ ਆਹ ਕਲਗੀਆਂ ਲੱਗੀਆਂ ਇਹਨਾਂ ਦੇ, ਇਹਨਾਂ ਦੇ ਕਲਗੀਆਂ ਤੋਂ ਅੰਦਾਜ਼ਾ ਹੀ ਹੈ ਇਹ ਵੀ ਇਹ ਮਹਾਰਾਜਾ ਸਾਹਿਬ ਦੇ ਸਾਹਿਬਜ਼ਾ ਸਾਹਿਬਜ਼ਾਦੇ ਨੇ। ਅਤੇ ਆਹ ਮਹਾਰਾਜਾ ਸਾਹਿਬ ਦਾ ਮੁੱਖ ਵਜ਼ੀਰ ਹੈ, ਜਿਹੜੇ ਬਾਰੇ ਬਹੁਤ ਵਿਵਾਦਿਤ ਗੱਲਾਂ ਨੇਗੀਆਂ, ਧਿਆਨ ਸਿੰਘ ਡੋਗਰਾ। ਅਤੇ ਆਹ ਧਿਆਨ ਸਿੰਘ ਡੋਗਰੇ ਦਾ ਪੁੱਤ ਹੈ ਹੀਰਾ ਸਿੰਘ। ਮਹਾਰਾਜਾ ਛੇ ਆਪਣਾ ਮਹਾਰਾਜਾ ਰਣਜੀਤ ਸਿੰਘ ਇਹਨੂੰ ਆਪਦੇ ਪੁੱਤਾਂ ਵਾਂਗੂ ਹੀ, ਪੁੱਤਾਂ ਨਾਲੋਂ ਵੀ ਵੱਧ ਪਿਆਰ ਕਰਦਾ ਸੀ, ਕਿਉਂਕਿ ਛੋਟਾ ਸੀਗਾ ਅਤੇ ਇਹਦੀ ਕੋਈ ਸ਼ਕਲ ਸੂਰਤ ਹੀ ਇਹੋ ਜਿਹੀ ਸੀਗੀ, ਰੱਬ ਨੇ ਇਹਨੂੰ ਰੰਗ ਰੂਪ ਹੀ ਇਹੋ ਜਿਹਾ ਦਿੱਤਾ ਸੀ, ਮਹਾਰਾਜਾ ਇਹਦੇ ਨਾਲ ਜ਼ਿਆਦਾ ਹੀ ਮੋਹ ਕਰਦਾ ਸੀ। ਅਤੇ ਆਹ ਜਿਹੜਾ ਧਿਆਨ ਸਿੰਘ ਡੋਗਰਾ ਬੈਠਾ, ਇਹਦੇ ਚਿੱਤ 'ਚ ਇਸੇ ਗੱਲ ਨੇ ਪ ਉਹ ਪ ਕਰਤੀ ਭਾਵਨਾ ਪੈਦਾ ਵੀ ਕਿਵੇਂ ਨਾ ਕਿਵੇਂ ਰਣਜੀਤ ਸਿੰਘ ਦੇ ਰਾਜ ਖਤਮ ਹੋਣ ਤੋਂ ਬਾਅਦ ਵੀ ਮੈਂ ਆਪਦੇ ਮੁੰਡੇ ਨੂੰ ਆਖਾਂ ਵੀ ਇਹ ਤਖਤ ਦਾ ਵਾਰਸ ਬਣਾਉਣ ਵਾਸਤੇ, ਤਖਤ ਦਵਾਉਣ ਵਾਸਤੇ, ਰਾਜ ਬਣਾਉਣ ਵਾਸਤੇ ਨੇ ਸਾਰਾ ਜ਼ੋਰ ਲਾ ਤਾ, ਹਰ ਹਰ ਹਰਬਾ ਵਰਤਿਆ, ਸਾਜ਼ਿਸ਼ਾਂ ਹੋਈਆਂ ਅਤੇ ਅਖੀਰ ਉਹਨਾਂ ਸਾਜ਼ਿਸ਼ਾਂ ਦੇ ਵਿੱਚ ਹੀ ਉਹਨਾਂ ਦਾ ਕਰਕੇ ਇਹ ਮਾਰਿਆ ਗਿਆ ਸੰਧੀਆਂ ਵਾਲਿਆਂ ਦੇ ਹੱਥੋਂ। ਅਤੇ ਆਹ ਹੀਰਾ ਸਿੰਘ ਵੀ ਬਾਅਦ 'ਚ ਇਹ ਮਾਰਿਆ ਗਿਆ, ਆਪਸੀ ਇਹਨਾਂ ਦੀ ਫੁੱਟ ਪੈ ਗਈ। ਇਹਨਾਂ ਦੇ ਇਹਦੇ ਚਾਚੇ ਤਾਏ ਹੋਰ ਸਾਰੇ ਸੀਗੇ, ਇਹਨਾਂ ਦਾ ਪਰਿਵਾਰ ਹੀ ਕਈ ਖਾਸਾ ਵੱਡਾ ਹੋ ਗਿਆ ਸੀ ਇੱਥੇ ਡੋਗਰਿਆਂ ਦਾ ਆ ਕੇ, ਅਤੇ ਇਹ ਉਸੇ ਸਾਰੇ ਚੱਕਰ 'ਚ ਇਹ ਵੀ ਮਾਰਿਆ ਗਿਆ। ਅਤੇ ਨਾਲੇ ਤਾਂ ਇਹ ਆਪਦੇ ਪੁੱਤ ਨੂੰ ਰਾਜ ਤਾਂ ਕੀ ਦਵਾਉਣਾ ਸੀ ਅਤੇ ਇਹ ਮਾਰਿਆ ਹੀ ਗਿਆ। ਫਿਰ ਇਹਨਾਂ ਦੇ ਲਾਣੇ 'ਚੋਂ ਹੀ ਹਰੀ ਸਿੰਘ ਆਪਣਾ ਬਣ ਗਿਆ ਸੀਗਾ ਰਾਜਾ ਜੰਮੂ ਦਾ। ਸੋ ਇਹ ਫੋਟੋ ਹੈ ਅਤੇ ਆਹ ਲਿਖਿਆ ਇਹਦੇ ਉੱਤੇ, ਇਹਦੀਆਂ ਲਾਈਨਾਂ ਕਰਤਿਆਰ ਸਿੰਘ ਨੇ ਆਹ ਲਾਈਨਾਂ ਲਿਖੀਆਂ ਤਿੰਨ ਛੇ। ਇਹਦੇ 'ਚ ਲਿਖਿਆ, ਧੁੰਮਾਂ ਤੇਰੀਆਂ ਸ਼ੇਰ ਪੰਜਾਬ ਦਿਆ, ਅਤੇ ਇਹ ਸ਼ੇਰਾਂ ਦਾ ਲੱਗਾ ਦਰਬਾਰ ਤੇਰਾ, ਭਾਵੇਂ ਬੁੱਕਦੇ ਸ਼ੇਰਾਂ ਨੂੰ ਪਿੰਜਰੇ ਤੂੰ, ਜਿੱਤੇ ਮੌਤ ਨੂੰ ਹਰ ਇੱਕ ਸਰਦਾਰ ਤੇਰਾ, ਸਿੱਖਾਂ ਹਿੰਦੂਆਂ ਮੋਮਨਾਂ ਸਾਰਿਆਂ ਨੂੰ ਮੁੱਲ ਲੈ ਗਿਆ ਸੱਚਾ ਪਿਆਰ ਤੇਰਾ, ਪਰ ਅਫਸੋਸ ਤੇਰੇ ਮੋਇਆਂ ਸ਼ੇਰ ਮਰਦਾ, ਸੰਭਲ ਸਕਿਆ ਨਹੀਂ ਪਰਿਵਾਰ ਤੇਰਾ, ਤੇਰੀ ਜ਼ਿੰਦਗੀ ਦੇਸ਼ ਦੀ ਜ਼ਿੰਦਗੀ ਸੀ, ਤੇਰੀ ਮੌਤ ਪੰਜਾਬ ਨੂੰ ਮਾਰ ਗਈ ਏ, ਫੁੱਟ ਚੰਦਰੀ ਜਾਲ ਵਿਛਾਏ ਪਿੱਛੋਂ ਤੇ ਪੰਜਾਬੀਆਂ ਦੀ ਕਿਸਮਤ ਹਾਰ ਗਈ ਏ, ਫੁੱਟ ਚੰਦਰੀ ਜਾਲ ਵਿਛਾਏ ਪਿੱਛੋਂ ਤੇ ਪੰਜਾਬੀਆਂ ਦੀ ਕਿਸਮਤ ਹਾਰ ਗਈ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।